ਸਤਿ ਸ੍ਰੀ ਅਕਾਲ ਸਾਰਿਆਂ ਨੂੰ ਵੀਰ ਜੀ। ਆਪਾਂ ਲੱਗੇ ਹੋਏ ਹਾਂ ਗੰਢੇ ਲਾਉਣ। ਇਹ ਲੱਗਿਆ ਉਧਰ ਕੁੱਦਾ ਗੰਢੇ ਲਾਉਣ। ਪਹਿਲਾਂ ਕੱਲ੍ਹ ਪੌਦ ਲੈ ਕੇ ਆਏ, ਇੱਧਰ ਇੰਨਾ ਕੁ ਥਾਂ ਲਾਤਾ। ਆ ਰਹਿ ਗਈਆਂ ਦੋ ਕਿਆਰੀਆਂ, ਕੁਛ ਉੱਧਰ ਲਾਉਣ ਦੀ ਸਲਾਹ ਹੁਣ। ਦੱਸੋ ਕਿਹਨੇ ਕਿਹਨੇ ਗੰਢੇ ਲਾ ਲਏ ਬਾਈ, ਕਮੈਂਟ ਕਰਿਓ। ਤੇ ਮਿਲਦਾ ਹੁਣ ਗੰਢੇ ਲਾ ਕੇ ਫਿਰ ਵਿੱਚ ਦੀ। ਲੋ ਬਾਈ ਜੀ, ਇੱਧਰ ਆਪਾਂ ਲਾਤਾ, ਇੱਧਰ ਤਾਂ ਸਾਰਾ ਤਿਆਰ ਕਰਤਾ, ਲਾਤਾ ਗੰਢਾ। ਹੁਣ ਆਪਣੇ ਕੋਲ ਥਾਂ ਦੂਜੇ ਪਾਸੇ ਵੀ ਪਿਆ ਸੀ, ਜਿਹੜਾ ਉਹ ਸਾਹਮਣੇ ਖਾਲੀ ਆ, ਉਹਦੇ ਵਿੱਚ ਸਾਡੀ ਹਲਦੀ ਲਾਉਣ ਦੀ ਸਲਾਹ ਗਈ। ਹੁਣ ਤੁਹਾਨੂੰ ਉੱਧਰ ਦੂਜੇ ਪਾਸੇ ਦਿਖਾਉਣੇ। ਇੱਧਰ ਚੱਲਦਾ ਘੁੱਦਾ ਜ਼ੋਰ। ਤਿੰਨ ਕਿਆਰੀਆਂ ਸੀ ਇੱਧਰ ਪਾ ਲਈਆਂ ਬਈ, ਵੀ ਜਿਹੜਾ ਰਹਿੰਦੀ ਆ ਫੱਕ ਜੀ ਕੁਛ ਇੱਧਰ ਲਾ ਦਈਏ ਸੀ। ਤਿੰਨ ਚਾਰ ਕਿਆਰੀਆਂ ਲਾ ਲਈਆਂ ਸੀ ਨਿੰਬੂ ਤੱਕ। ਆਹ ਆਪਣਾ ਕਿੰਨੂਆਂ ਦਾ ਬੂਟਾ, ਉਹ ਦੇਖੋ ਲੱਗੇ ਹੋਏ ਕਿੰਨੂ। ਕਿੰਨੂ ਇੱਕ ਨੰਬਰ ਸੀ ਬਈ ਇਹਦਾ। ਲੋ ਬਾਈ ਜੀ, ਗੰਢੇ ਦੀ ਕਰਤੀ ਆਪਾਂ ਕੋਲੇ ਸਮਾਪਤੀ। ਤੁਹਾਨੂੰ ਦਿਖਾ ਜੀ, ਕੁਛ ਉੱਧਰ ਲਾਏ ਸੀ, ਕੁਛ ਇੱਧਰ। ਇੰਨੀ ਕੁ ਜਗ੍ਹਾ ਰਹਿ ਗਈ, ਕੁਛ ਪੌਦ ਰਹਿ ਗਈ ਆਪਣੇ ਕੋਲੇ ਫੱਕ। ਚਲ ਮਸਾਂ ਕੰਪਲੀਟ ਕਰਿਆ ਬਈ। ਰੱਬ ਵੀ, ਸੂਰਜ ਵੀ ਛਿਪਣ ਤੇ ਆ ਗਿਆ। ਸਵਾ ਪੰਜ ਵੱਜ ਗਏ। ਅੱਜ ਤੇ ਬਲੌਗ ਸਮਾਪਤ ਕਰਦੇ ਹਾਂ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਧੰਨਵਾਦ।